ਇਹ ਵੀਰ ਹੋਣੀ ਜਾਣਗੇ ਠੰਡ ਦੇ ਵਿੱਚ ਟਰੈਕਟਰ ਦੇ। ਉਹ ਕੰਨ ਲਾਲ ਕਰੀ ਫਿਰਦਾ। ਆ ਜਸਪਾਲ ਵਰਗਾ ਬਲੇਡ ਲੈ ਕੇ ਮਾਰਿਆ ਤੇ ਕਹਿੰਦੇ ਮਿੰਟ 'ਚ ਹੀ ਵੱਢ।
ਬਣਾ ਦੋ ਸਾਡੇ ਜਸਪਾਲ ਨੂੰ।
ਲੈ।
ਉੱਤੇ ਰੇੜਾ ਲਾ ਕੇ।
ਆਹ ਜਿਹੜਾ ਏ।
ਹਾਂ ਹਾਂ।
ਪਰ ਮੈਂ ਤੈਨੂੰ ਕਹਿਣਾ ਵੀ ਹੁਣ ਦੇਖੋ।
ਹੁਣ ਕਿਵੇਂ ਬਾਈ, ਰਿਵਿਊ ਦਿਓ ਮਾੜਾ ਜਿਹਾ ਚਲਾ ਕੇ, ਸਟਾਰਟਿੰਗ ਸਟੂਟਿੰਗ ਕਿਵੇਂ ਇਹਦੀ?
ਮੰਮੀ ਨੇ ਇੱਥੇ ਬਹਿ ਕੇ ਚਲਾਇਆ ਕਰਨੀ।
ਹੈਂ?
ਤੇ ਤੂੰ ਕਿੱਥੋਂ ਕਰ ਲੈਣੀ ਸੀ? ਜੇ ਮੈਂ ਨਾ ਹੁੰਦੀ ਤੇ ਕਰ ਤੂੰ ਵੀ ਨਹੀਂ ਸੀ ਲੈਂਦਾ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਪਿੱਛੇ ਗੱਗੂ ਹੁਣੀ ਰੇਸਾਂ ਦੇਈ ਜਾਂਦੇ ਆ, ਕਹਿੰਦੇ ਮੇਰੇ ਵੀਰੋ ਮਸ਼ੀਨ ਲੈਣ ਚੱਲੇ ਆ ਅੱਜ। ਮਸ਼ੀਨ ਲੈ ਕੇ ਆਉਣੀ, ਜਿਹਦੇ ਵਾਸਤੇ ਟਰੈਕਟਰ ਲਿਆਂਦਾ ਸਪੈਸ਼ਲ। ਟਰੈਕਟਰ ਆਪਾਂ ਤੁਹਾਨੂੰ ਦੱਸਾਂਗੇ ਕਾਹਦੇ ਲਈ ਲਿਆਂਦਾ ਟਰੈਕਟਰ। ਇਹ ਲਿਆਂਦਾ ਆਪਾਂ ਮਸ਼ੀਨ, ਮੱਕੀ ਬੀਜਣ ਵਾਲੀ ਮਸ਼ੀਨ ਲਈ। ਤੇ ਅੱਜ ਵਿਖਾਵਾਂਗੇ ਤੁਹਾਨੂੰ ਆਪਾਂ ਕਿਹੜੀ ਮੱਕੀ ਬੀਜਣ ਵਾਲੀ ਮਸ਼ੀਨ ਲਈ ਆ ਤੇ ਅਸੈਂਬਲ ਹੁੰਦੀ ਵੀ ਤੁਹਾਨੂੰ A to Z ਵਿਖਾਵਾਂਗੇ। ਇਹ ਟਰੈਕਟਰ ਤਾਂ ਹੀ ਲੈ ਕੇ ਚੱਲੇ ਆ, ਤੁਰਨ ਲੱਗੇ ਵਾ ਹੁਣ ਟਰੈਕਟਰ ਘਰੋਂ, ਬਾਬੇ ਦਾ ਨਾਂ ਲੈ ਕੇ ਮਿਹਰਾਂ ਕਰ ਦਈਏ। ਤੇ ਚਲੋ ਵੀ ਗੱਭਰੂਓ, ਤੋਰੋ ਬਾਬੇ ਦਾ ਨਾਂ ਲੈ ਕੇ। ਚਲੋ ਵੀ। ਓ ਚਲੋ ਤੋਰੋ। ਫੱਟੇ ਚੱਕ ਤੇ ਗੱਭਰੂਆਂ ਨੇ, ਬਾਬੇ ਦਾ ਨਾਂ ਲੈ ਕੇ, ਵਾਹਿਗੁਰੂ ਕਹਿ ਕੇ। ਫੱਟੇ ਚੱਕ ਤੇ ਪੰਜਾਬੀਆਂ ਨੇ। ਚਲੋ ਤੋਰੋ। ਇਹ ਵੀਰ ਹੋਣੀ ਜਾਣਗੇ ਠੰਡ ਦੇ ਵਿੱਚ ਟਰੈਕਟਰ ਦੇ ਉੱਤੇ, ਅਸੀਂ ਆਵਾਂਗੇ ਗੱਡੀ ਦੇ ਉੱਤੇ, ਸਕਾਰਪੀਓ ਦੇ ਵਿੱਚ। ਤੇ ਮੈਂ ਤੇ ਸਨੋਵਰ ਵੀਰ, ਸਨੋਵਰ ਵੀਰ ਸਾਡਾ ਉੱਧਰ ਫੋਨ ਦੇ ਉੱਤੇ ਬਿਜੀ ਹੈ ਮਾੜਾ ਜਿਹਾ ਚੱਲਣ ਦਿਆ ਹੁਣ ਦੇ ਘੜੀ ਦੇ ਫਿਲਹਾਲ। ਇਧਰ ਸਾਡੇ ਬੰਦੇ ਇਧਰ ਗੇੜੇ ਕੱਢੀ ਜਾਂਦੇ, ਕਦੇ ਆਉਣ ਨੂੰ ਤੇ ਕਦੇ ਆਉਣ ਨੂੰ, ਇਹਨਾਂ ਨੂੰ ਪਤਾ ਨਹੀਂ ਲੱਗਣ ਦਿਆ। ਚੱਲ ਛੇਤੀ ਆ ਜਾਓ। ਲਓ ਵੀ ਕਹਿੰਦੇ ਚੋਬਰ ਹੋਣਹਾਰ ਪਹੁੰਚ ਚੁੱਕੇ ਨੇ ਆਪਣੇ ਦਰਮਿਆਨ। ਚਲੋ ਲੈ ਕੇ ਬੈਗ ਨੂੰ, ਤੇ ਤੁਹਾਨੂੰ ਨਾਲੇ ਦੱਸ ਦਿੰਦੇ ਆ ਵੀ ਆਪਾਂ ਕਿੱਥੋਂ ਲੈ ਕੇ ਜਾਣੀ ਆ ਮਸ਼ੀਨ। ਆ ਮਸ਼ੀਨਾਂ ਵੇਖ ਲਓ, ਮਸ਼ੀਨਾਂ ਦੀ ਤਹਿ ਲੱਗੀ ਪਈ। ਇੱਧਰ ਹੜ੍ਹ ਆਇਆ ਪਿਆ ਮਸ਼ੀਨਾਂ ਦਾ ਕਹਿੰਦੇ ਮੇਰੇ ਵੀਰੋ। ਭਾਂਤ ਭਾਂਤ ਤਰ੍ਹਾਂ ਦੀਆਂ ਮਸ਼ੀਨਾਂ। ਗੱਗੂ ਹੋਣੀ, ਕਿਵੇਂ ਦਾ ਰਿਹਾ ਸਫ਼ਰ ਤੁਹਾਡਾ? ਹੈਂ? ਕਿਵੇਂ ਦਾ ਰਿਹਾ ਸਫ਼ਰ? ਉਹ ਕੰਨ ਲਾਲ ਕਰੀ ਫਿਰਦਾ ਤੇ ਹੁਣ ਸਫ਼ਰ ਤਾਂ ਤੁਹਾਡਾ ਹੀ ਕਹਿੰਦੇ ਦਹਿਸ਼ਤ ਵਾਲਾ। ਚੜ੍ਹਾਈ ਤੁਹਾਡੀ ਆ ਤੇ ਜਾਂ ਸ਼ੇਰਾਂ ਵਾਲੀ ਮਾਤਾ ਦੀ ਆ, ਹੋਰ ਕਿਸੇ ਦੀ ਚੜ੍ਹਾਈ ਹੈ ਨਹੀਂ ਤੇ। ਆਈਂ ਬਾਈ, ਆਈਂ ਬਾਈ, ਆਈਂ ਮਾੜਾ ਜਿਹਾ ਭੱਜ ਕੇ ਅੱਗੇ ਹੋਈਂ। ਹਾਂ, ਹੁਣ ਬਸ ਆਵੇ ਬਾਹਰ ਕੱਢਣ ਲੱਗੇ ਆ। ਉਹ ਪਰੇ ਜਿੱਡੀ ਪਈ ਆ, ਓਡੀ ਹੋ ਜਾਣੀ ਏ। ਇਹ ਲਓ ਵੀ ਬਾਈ ਉਹਨਾਂ ਨੇ ਕਰਤਾ ਮਹੂਰਤ। ਇਹ ਆ ਚੱਕ, ਆ ਜਸਪਾਲ ਵਰਗਾ ਬਲੇਡ ਲੈ ਕੇ ਮਾਰਿਆ ਤੇ ਕਹਿੰਦੇ ਮਿੰਟ 'ਚ ਹੀ ਵੱਢਤੀਆਂ ਜੀ ਤਣੀਆਂ ਤੁਣੀਆਂ ਜੀਆਂ, ਉਹ ਭੜਕ ਦੇਣੀਆਂ ਗਈਆਂ ਥੱਲੇ। ਉਹ ਨਾਲ ਗਿਫਟ ਨਿਕਲ ਆਇਆ ਬਈ ਜਸਪਾਲ ਵਾਸਤੇ। ਸਾਈਡ ਤੇ ਜਸਪਾਲ ਅੱਗੇ ਹੋ ਕੇ ਫੜ ਓਏ। ਆ ਚਾਬੀਆਂ ਪਾਨੇ ਤੂੰ ਹੀ ਕੱਸਣੇ ਇਹਦੇ। ਸਨਮਾਨਿਤ ਕੀਤਾ ਜਾਂਦਾ ਹੈ ਜੀ ਵੀਰ ਨੂੰ। ਆ ਲਓ ਵੀ ਲਾ ਤੇ ਜੁਗਾੜਮੈਂਟ, ਇੱਥੇ ਰੱਖ। ਆ ਵੀ ਸਮਾਨ ਵੇਖੋ ਨਹੀਂ ਨਹੀਂ, ਐਵੇਂ ਵਾਸ਼ਿੰਗ ਮਸ਼ੀਨ ਨੂੰ ਲਾ ਲੈਣੀ ਆ।
ਵਾਸ਼ਿੰਗ ਮਸ਼ੀਨ ਨੂੰ ਲਾ ਲੈਣੀ ਆ।
ਲੈ ਵੀ ਸਮਾਨ ਸਾਰਾ ਹੁਣ ਹੌਲੀ ਹੌਲੀ ਆ, ਇਹਦਾ ਮੈਨੂਅਲ ਆ ਗਿਆ, ਹਨਾ ਸਰ ਜੀ?
ਹਾਂਜੀ, ਹਾਂਜੀ।
ਜਿਹਦੇ ਆਪਾਂ ਵੇਖ ਕੇ ਜਿਹਨੂੰ ਜੋੜਨੇ ਆਪਾਂ, ਜਿਹਨੂੰ ਵੇਖ ਕੇ, ਕਹਿਣ ਦਾ ਭਾਵ ਇਹ ਬਾਈ ਹੋਣਾਂ ਨੇ ਆਪੇ ਵੇਖ ਕੇ ਜੋੜ ਦੇਣੀ ਆ ਮਸ਼ੀਨ।
ਬਾਈ ਨਹੀਂ ਜੋੜ ਕੇ ਦੇਣਗੇ, ਆਪਾਂ
ਆਪਾਂ ਤਾਂ ਨਹੀਂ ਜੋੜਨੀ, ਆਪਾਂ ਕਾਰੀਗਰੀ ਨਹੀਂ ਕਰਨੀ। ਬਾਅਦ ਚ ਤੈਨੂੰ ਪਤਾ ਆਪਣੀ ਇੰਜੀਨੀਅਰਿੰਗ ਬਹੁਤ ਹਾਈ ਲੈਵਲ ਦੀ ਆ, ਆਪਾਂ ਵੱਡੇ ਕਲਾਸਾਂ ਉੱਥੇ ਲਾਈਆਂ ਸੀ। ਕੀ ਉਹ ਕਿਹੜੇ ਯੂਨੀਵਰਸਿਟੀ ਨੂੰ ਵੱਜਦੀ ਓਏ?
ਯੂਨੀਵਰਸਿਟੀ,
ਆਕਸਫੋਰਡ ਚ, ਆਕਸਫੋਰਡ ਚ।
ਆਕਸਫੋਰਡ।
ਜਿਹੜੀ ਵੀ ਹੈਗੀ ਉਹ ਚ ਲਾਈਆਂ ਸੀ ਤੇ ਉਹਨਾਂ ਨੇ ਜ਼ਿਆਦਾ ਹੀ ਗਿਆਨ ਦੇਤਾ ਸਾਨੂੰ। ਐ ਚੰਗੀ ਭਲੀ ਚੀਜ਼ ਡੰਡ ਲਾ ਦਿੰਦੇ ਆ ਕਈ ਵਾਰੀ। ਇਹ ਆ ਵਿਖਾਓ ਬਈ, ਇਹ ਆ ਚੱਕ ਬਈ, ਆ ਨਿਕਲ ਆਏ ਜੇ ਬਾਹਰ। ਵਾਹ ਜੀ ਵਾਹ, ਉੱਤਰ ਦਾ ਭਲਾ ਜੇ। ਵੇਖੀਂ ਕਿਤੇ ਵੱਖੀ ਥਾਣੀ ਆਰ ਪਾਰ ਹੋ ਜੇ ਕਿਤੇ। ਲੈ ਵੀ ਉਹ ਰਹਿ ਜੇ।
ਐਦਾਂ ਲਾ ਟਾਈਮ, ਵੀਡੀਓ ਸਾਨੂੰ ਬਹੁਤ ਲੋੜ।
ਆ ਵੀਡੀਓ ਦਾ ਮਟੀਰੀਅਲ ਦੀ ਬਹੁਤ ਲੋੜ ਪੈਂਦੀ ਆ ਭਾਈ, ਕੀ ਕਰੀਏ। ਲੈ ਵੀ ਉਹ ਵੀਰ ਉਹਨਾਂ ਨੇ ਕੱਢ ਲਿਆ ਜੇ ਬਾਹਰ। ਹੈਂ?
ਲਓ ਬਈ।
ਬਾਈ, ਇਹਦੀ ਕਾਰ ਬਣਾ ਦਿਓ ਸਾਡੇ ਜਸਪਾਲ ਨੂੰ।
ਆ ਲੈ।
ਉੱਤੇ ਰੇੜ੍ਹਾ ਲਾ ਕੇ।
ਜਸਪਾਲ ਭਜਾਈ ਫਿਰ।
ਇਹ ਚਾਰ ਟਾਇਰ ਹੈਗੇ।
ਹਾਂ।
ਬਾਈ, ਇਹਦੇ ਲਈ ਇਹਨੂੰ ਮੌਤ ਆ।
ਆ ਵੇ ਕਿੱਡਾ ਵੱਡਾ ਬੰਦਾ ਲਿਆਂਦਾ ਸੀ ਨਾਲ।
ਮੈਂ ਬਾਹਲਾ ਛੋਟਾ ਵੀਰੇ, ਦੱਸੋ ਤੁਸੀਂ।
ਬਾਹਲਾ ਵੱਡਾ ਵੀ ਨਹੀਂ ਗਾ। ਛੋਟਾ ਵਾ, ਮੈਨੂੰ ਮਾਣ ਹੋ ਰਿਹਾ, ਮੈਂ ਕਰਦਾ।
ਵੀ ਤੇਰੇ ਨਾਲ ਖੜ ਕੇ ਇਹ ਮਹਿਸੂਸ ਹੁੰਦਾ ਵੀ ਨਹੀਂ ਠੀਕ ਆ, ਵੀ ਹੈਗਾ ਸਾਡਾ ਵੀ ਕੱਦ। ਆ ਲਓ ਵੀ ਵਿੱਚੋਂ ਚਾਬੀਆਂ ਪਾਨੇ ਬੜੇ ਨਿਕਲ ਆਉਣ ਲੱਗੇ ਜੇ।
ਮੇਰੇ ਸਹੁਰੇ ਆ ਇੱਥੇ ਹੀ ਕੋਟ ਹੀ।
ਲੱਗ ਗਈ।
ਮੇਰੇ ਸਹੁਰੇ ਆ ਕੋਟ, ਤੇ ਜਦੋਂ ਨਾ ਮੈਂ ਮਤਲਬ ਵਿਆਹੁਣ ਆਇਆ, ਤੇ ਉਦੋਂ ਆਮ ਮੈਂ ਬੁੜ੍ਹੀਆਂ ਦੀਆਂ ਗੱਲਾਂ ਕਰਦੀਆਂ ਸੁਣੀਆਂ ਵੀ ਮੁੰਡੇ ਦਾ ਕੱਦ ਹਿਸਾਬ ਜੇ ਦਾ ਏ।
ਹਾਂਜੀ। ਹਾਂ, ਹਾਂ।
ਪਰ ਮੈਂ ਤੈਨੂੰ ਕਹਿਣਾ ਵੀ ਹੁਣ ਦੇਖੋ।
ਹੁਣ ਇਹ ਬਾਈ ਦੇ ਸਹੁਰਿਆਂ ਨੂੰ ਜਿਹੜੀਆਂ ਪਿੰਡ ਦੀਆਂ ਬੁੜ੍ਹੀਆਂ ਗੱਲਾਂ ਕਰਦੀਆਂ ਸੀ ਨਾ,
ਇਹ ਬੰਦਾ ਮੇਰਾ ਸਰਬਾਲਾ ਬਣਿਆ ਹੁੰਦਾ
ਤੇ ਬਸ।
ਇਹਦਾ ਇੱਕ ਟੈਲੈਂਟ ਆ, ਤੁਹਾਨੂੰ ਸੁਣਾਉਣੇ ਆ ਆਉਣ ਦੇ ਬਾਅਦ। ਗਾਣਾ ਤੇਰਾ ਨਵਾਂ ਤੇਰਾ ਆਉਣ ਵਾਲਾ। ਤੇਰੇ ਗਾਣੇ ਬਹੁਤ ਚੱਲੇ।
ਆ ਵੇਖਿਓ ਹੁਣ।
ਆਵੇ ਗਾਣਾ ਤੇਰਾ।
ਹੋ ਸੰਦ ਰੱਖਿਆ ਲਸੰਸੀ ਬੰਦੇ ਦੋ ਨੰਬਰੀ ਨੀ, ਬਿਨਾਂ ਬਹਿੰਦਾ ਤੁਰ ਕਾਨੇ ਕਈ ਬੈਠੇ ਬਾਹਰ ਨੇ। ਹੋ ਟੈਮ ਯਾਰੀਆਂ ਨੂੰ ਦਿੱਤਾ ਨਹੀਂ ਨਾਰਾਂ ਨੂੰ ਕੁੜੇ ਨੀ, ਤਾਈਓਂ ਪਿਆਰ ਪਿਊਰ ਵਾਲੇ ਕੰਮ ਵੱਸੋਂ ਬਾਹਰ ਨੇ। ਹੋ ਪੈਸਾ ਮਾਲ ਕਾਰ ਤਿੰਨੇ ਕੋਲ ਆ, ਬਲੈਕ ਨਾ ਰੰਗ ਤੇਰੇ ਵਾਂਗੂ ਫੇਵਰੇਟ ਪਿੰਕ ਜੱਟ ਦੇ। ਔਖਾ ਜੀਣਾ ਭੁਲੇਖਾ ਵੇਖ ਸਾਊ ਸ਼ਕਲਾਂ ਨੀ, ਬੰਦੇ ਸੱਪ ਆ ਜਿਨ੍ਹਾਂ ਦੇ ਨਾਲ ਲਿੰਕ ਜੱਟ ਦੇ। ਔਖਾ ਜੀਣਾ ਭੁਲੇਖਾ ਵੇਖ ਸਾਊ ਸ਼ਕਲਾਂ ਨੀ, ਬੰਦੇ ਸੱਪ ਆ ਜਿਨ੍ਹਾਂ ਦੇ ਨਾਲ ਲਿੰਕ ਜੱਟ ਦੇ।
ਏ ਹੇ। ਆਵੇ ਹੋ ਗਿਆ। ਨਹੀਂ ਬਈ, ਆਹ ਗੱਲ ਗਲਤ ਆ ਬਈ। ਆਹ ਕਾਲਾ ਰੰਗ ਵੇਖ ਕੇ ਤੁਸੀਂ ਸੱਪ ਕਹਿਦਾ, ਨਹੀਂ, ਗਲਤ ਗੱਲਾਂ ਬਈ, ਇਹ ਨਹੀਂ ਚਾਹੀਦਾ।
ਲੱਛਣਾਂ ਤੋਂ ਹੀ ਦੇਖ ਲਿਆ।
ਓ ਵੇਲਾ, ਬਾਈ ਨੂੰ ਪਤਾ ਲੱਗ ਗਿਆ ਗੱਗੂ, ਤੇਰਾ ਨਾਂ ਜਿਹੜਾ ਅਸੀਂ ਇੰਨੇ ਟਾਈਮ ਤੋਂ ਗੁਪਤ ਰੱਖਿਆ ਸੀ ਨਾ ਲੁਕੋ ਕੇ।
ਹੁਣ ਸਾਰਿਆਂ ਨੂੰ ਦੱਸਣਾ ਸਕੀਮਾਂ।
ਚੱਲ ਹੁਣ ਬਾਈ, ਉਹ ਬਾਈ ਨੇ ਕਰਤਾ ਰਿਵੀਲ ਤੇ ਆਪਾਂ ਕੀ ਕਰੀਏ ਹੁਣ?
ਜਿਹੜੇ ਬੰਦਿਆਂ ਨੂੰ ਨਵੇਂ ਸਾਲ ਤੇ ਸਟੈਂਡ ਦੀ ਲੋੜ ਆ, ਲੈ ਜਾਓ।
ਹਾਂ।
ਜਿਹਨਾਂ ਦੇ ਨਹੀਂ ਹੈਗੇ ਸਾਡੇ ਪਿੰਡ 'ਚ ਆ, ਲੈ ਜਾਓ।
ਹਾਂ, ਜਿਹੜੇ ਬੰਦਿਆਂ ਕੋਲ ਸਟੈਂਡ ਨਹੀਂ ਹੈਗੇ।
ਸਾਡੇ ਪਿੰਡ 'ਚ ਬੜੇ ਬੰਦਿਆਂ ਦੇ ਸਟੈਂਡ ਨਹੀਂ ਆ, ਲੈ ਜਾਓ। ਤੇ ਤੁਹਾਨੂੰ ਲਵਾਉਣ ਲਈ ਮੈਂ ਸਪੈਸ਼ਲ ਸਪਰਿੰਗ ਵੀ ਦਿੱਤੇ ਆ।
ਹਾਂ, ਵੀ ਉਹ ਐਡਜਸਟੇਬਲ, ਐਡਜਸਟੇਬਲ ਆ।
ਟਾਈਟ ਕਰ ਲਓਗੇ। ਉਹ ਵੇ ਮਾਰੀ ਤੇ ਚਲਾ ਕੇ ਲਾ ਟਾਇਰ।
ਲੈ ਵੀ ਉਹ ਵੱਡੇ ਵੱਡੇ ਟਾਇਰ ਵੀ ਆਏ ਨਾਲ ਨਾ, ਉਹ ਵੀ ਕੱਢਣ ਡਏ ਸੀ ਬਾਹਰ। ਇਹ ਹੌਲੀ ਹੌਲੀ ਜਸਪਾਲ ਤੋਂ ਵੱਡੀ ਹੋ ਜਾਣੀ ਮਸ਼ੀਨ ਮੈਨੂੰ ਲੱਗਦਾ, ਜੁੜਦੀ ਕਰਦੀ ਹੈ ਜਸਪਾਲ ਓਏ। ਔਡੀ ਹੋ ਜਾਣੀ ਕੈ।
ਆਈ ਬਈ 25 ਤੇ 25, 50 ਸਾਲ ਹੋ ਗਏ।
50 ਸਾਲ ਹੋ ਗਏ ਸ਼ਾਹ ਜੀ।
ਜਿਹੜਾ ਕੰਪਿਊਟਰ ਨਾਲ ਵੈਲਡਿੰਗ ਹੁੰਦਾ ਹੈ।
ਹਾਂਜੀ, ਹਾਂਜੀ।
Robotic welding.
50 ਸਾਲ ਆਏ ਨੂੰ।
ਤੇ ਆਹ ਜਿਹੜੀ ਵੈਕਿਊਮ ਵਾਲੀ ਹੈ ਨਾ, ਇਹ 1994 ਵਿੱਚ, ਮੇਰੇ ਜਨਮ ਤੋਂ ਵੀ 3 ਸਾਲ ਪਹਿਲਾਂ।
ਹਾਂ।
ਵੇਖ ਲਾ, ਆ ਦੋ ਆ, ਬਾਕੀ ਤਾਂ ਤੂੰ ਦੇਖ ਲੈ, ਇਹਨਾਂ ਦੀ ਸੀਰੀਜ਼ ਚੱਲਦੀ ਆ ਰਹੀ।
ਵੀ ਕੁੱਲ ਮਿਲਾ ਕੇ ਯਾਰ ਇਹ ਕੰਪਨੀ ਬਹੁਤ ਪੁਰਾਣੀ ਕੰਮ ਕਰੀ ਜਾਂਦੇ।
ਅਵਾਰਡ ਮਿਲਿਆ ਹੋਇਆ ਇਹਨੂੰ, ਯੂਟਿਲਿਟੀ ਅਵਾਰਡ ਇੰਡੀਆ ਦਾ।
ਓਕੇ ਜੀ।
ਬੈਸਟ ਦਾ। ਫਿਰ ਰੂਟਾਵੇਟਰ ਨੂੰ ਵੀ ਮਿਲਿਆ, ਬੇਲਰ ਸੁਪਰ ਸੀਡਰ ਨੂੰ ਵੀ ਮਿਲਿਆ। ਫਿਰ 23 ਚ ਰਾਉਂਡ ਬੇਲਰ ਨੂੰ ਵੀ ਮਿਲਿਆ ਹੋਇਆ ਇਹਨਾਂ ਦਾ।
ਰਾਉਂਡ ਬੇਲਰ ਨੂੰ ਵੀ ਮਿਲਿਆ ਆ।
ਇਹ ਤਾਂ ਪਿਛਲੇ ਸਾਲ ਹੀ ਮਿਲਿਆ ਫਿਰ।
ਹਾਂ, ਪਿਛਲੇ ਸਾਲ ਫਿਰ ਜਦੋਂ ਜਿੱਥੇ ਯਾਰ ਵੱਡੇ ਵੱਡੇ ਬੇਲਰ ਨਹੀਂ ਆਏ, ਉਹ ਜਿਹੜੇ ਚੌਰਸ ਗੱਠਾਂ ਵਾਲੇ ਵੱਡੇ ਵੱਡੇ ਬੇਲਰ ਆਏ, ਉੱਥੇ ਇਹ ਬੇਲਰ ਨੇ ਅਵਾਰਡ ਜਿੱਤਿਆ।
ਰਾਈਟ now ਤਾਂ ਕੋਈ ਨਹੀਂ ਪਿਆ ਆਪਣੇ। ਰਾਉਂਡ। ਗੋਲ ਗੱਠ ਵਾਲਾ ਰਾਉਂਡ ਗੋਲ, ਉਹਦਾ ਨਾਂ ਵੀ ਰਾਉਂਡ ਬਣਾਉਂਦਾ, ਗੋਲ ਬਣਾਉਂਦਾ, ਗੋਲ ਗੱਠ ਵੀ ਬਣਾਉਂਦਾ ਇੱਕ।
ਗੋਲ ਗੱਠ।
ਉਹ ਚੌਰਸ ਵਾਲੀ ਜ਼ਿਆਦਾ ਲੋਕਾਂ ਨੇ ਵੇਖੀ ਹੋਣੀ ਆ।
ਹਾਂ।
ਪਰ ਇਹ ਵੀ ਬਹੁਤ ਬਣਾਉਂਦਾ ਆ।
ਇਹ ਤਾਂ ਗੱਲ ਹੈਗੀ ਬਈ ਵਾਕਈ। ਆ ਜਿੰਨਾ ਟੈਂਕੀ ਦਾ ਵਜਨ ਆ, ਇਹ ਦੋ ਕਾਵਲਿਆਂ ਦੇ ਉੱਤੇ ਖੜ ਗਈ ਜੇ। ਚਲੋ ਠੀਕ ਨਹੀਂ? ਆ ਦੋ ਆ ਲਾ ਦੇ ਜੇ, ਇੱਕ ਇੱਧਰ ਲਾ ਦਾ ਤੇ ਇੱਕ ਉਹ ਪਰੇ ਸਿਰੇ। ਇੰਨੇ ਤੇ ਹੀ ਵਜਨ ਖੜਨਾ ਇੱਥੇ ਵਾ ਸਾਰਾ।
ਇੱਕ ਸਪੋਰਟ ਆ ਹੋਊਗੀ, ਇੱਕ ਮੂਹਰੇ ਹੋਊਗੀ ਜੀ, ਹਿੱਚ ਤੇ ਲੱਗੀ।
ਬਸ ਠੀਕ ਆ। ਜਾਂਦਾ ਕਿਤੇ ਨਹੀਂ ਬਈ ਇਹ। ਲਓ ਵੀ ਆ ਟੈਂਕੀਆਂ ਮਗਰ ਫਿੱਟ ਕਰਤੀਆਂ, ਇਹਨਾਂ ਦੇ ਵਿੱਚ ਬੀ ਪੈਣਾ, ਠੀਕ ਨਹੀਂ?
ਇਹੋ ਜਿਹੀ ਨਾ ਮੱਝ ਬੰਨਣ ਵਾਲੀ 10,000, 6 ਲੱਖ ਦੀ ਕਹਿੰਦਾ ਮੱਝ ਬੰਨ੍ਹ ਲਈ। ਮੈਂ ਕਿਹਾ ਨਹੀਂ ਬੰਨ੍ਹਦੇ ਨਹੀਂ, ਜਿਹਦੇ ਹੱਥ 'ਚ ਕੈਮਰਾ ਈ। ਪੱਕੇ ਨੇ।
ਨਹੀਂ, ਨਹੀਂ, ਐ ਨਹੀਂ ਕਰਦੇ।
ਟੈਂਕੀ ਲਿਆਓ, ਟੈਂਕੀ।
ਟੈਂਕੀ ਲਿਆਓ ਬਈ ਦੂਜੀ ਚੱਕ ਕੇ।
ਇੱਕ ਖਾਸੀਅਤ ਆ, ਵੀਰ ਤੋਂ ਬਿਨਾਂ ਸਾਰੇ ਮੁੰਡੇ ਕੁਆਰੇ ਲਾਏ ਨੇ।
ਹਾਂ।
ਬੰਦਾ ਹੀ ਬੰਨ੍ਹ ਸਕਦਾ ਇਹਨੂੰ।
ਸਿੰਗਲ ਬੰਦਾ ਹੀ।
ਬੰਦਾ ਕਹਿ ਤੈਨੂੰ ਸਮਝ ਸਕਦੇ ਆ।
ਸਾਰੇ ਬੱਚੇ, ਸਾਰੇ ਭਰਾ ਆਪਣੇ ਅਨਮੈਰਿਡ ਆ।
ਅਨਮੈਰਿਡ ਆ ਬਈ। ਮੁੰਡਿਆਂ 'ਚ ਜੋਸ਼ ਬਹੁਤ, ਗਰਮੀ ਬਹੁਤ ਐ ਇਹਨਾਂ 'ਚ।
ਥੋੜਾ ਕੋਈ ਬਹੁਤ ਮਿਹਨਤੀ ਆ।
ਦੇਖੋ।
ਹਾਂਜੀ, ਹਾਂਜੀ।
ਸੋਹਣੇ ਸੁਨੱਖੇ, ਅੱਖਾਂ ਬਿੱਲੀਆਂ, ਇੱਧਰ ਅੱਖਾਂ ਵਿਖਾ ਵੀਰ ਜੀ ਕਾਹਨੂੰ।
ਆਹ ਮੁੰਡਾ ਤਾਂ ਵੈਜੀਟੇਰੀਅਨ ਆ ਕਹਿੰਦੇ, ਹਨਾ? ਇਹ ਨਾਨ ਵੈਜ ਖਾ ਲੈਂਦੇ ਥੋੜਾ ਬਹੁਤਾ ਕਹਿੰਦੇ।
ਬਾਹਰ ਜੇ ਰਿਸ਼ਤੇ ਦੀ ਵੀ ਗੱਲ ਚੱਲਦੀ ਹੈ, ਬਾਹਰ ਦਾ ਰਿਸ਼ਤਾ ਨਹੀਂ।
ਬਸ ਇੱਥੋਂ ਦਾ, ਪੰਜਾਬ ਦਾ ਹੀ।
ਉਹ ਮੈਂ ਦੱਸਦਾ ਜੇ ਤੁਸੀਂ ਬਾਹਰ ਦਾ ਲੈਣਾ, ਇਹਨਾਂ ਦਾ ਕੰਮ ਘਟ ਜੂ, ਇਹਨਾਂ ਟੀਮ ਖਿੱਲਰ ਜੂ।
ਲੋਕਲ ਹੀ। ਇਹਨਾਂ ਦੀ ਟੀਮ ਖਿੱਲਰ ਜੂ, ਟੀਮ ਮੈਂਬਰ ਪਾਟ ਜਾਣਗੇ ਇਹਨਾਂ ਦੇ। ਉਹ ਸਪੈਸ਼ਲ ਜਿਹੜਾ ਇਟਲੀ ਤੋਂ ਬੰਦਾ ਸੱਦਿਆ, ਉਹਨੂੰ ਵੀ ਕਹਿੰਦੇ ਇੱਥੇ ਪੰਜਾਬ 'ਚ ਹੀ ਵਿਆਹੁਣਾ ਕਹਿੰਦੇ। ਉਹ ਵੀ ਨਹੀਂ ਹੁਣ ਬਾਹਰ ਜਾਣ ਦੇਣਾ। ਹਾਂ।
ਆਟੋਮੈਟਿਕ ਟਰੈਕਟਰ ਤੇ ਬਹਿ ਜਾਂਦੇ ਆ। ਹਾਂ। ਭਾਵੇਂ ਜਿੱਡੇ ਮਰਜ਼ੀ ਡਰੈਸ ਅਪ ਪਾ ਕੇ ਆਉਣ, ਉਹ ਵੇਖ ਲਾ ਉਧਰ।
ਕਿਉਂ? ਬੈਠੇ ਕਿ ਨਹੀਂ? ਉਹ ਵੇਖ ਲੈ। ਆਪੇ ਆਪੇ ਹੀ ਮੇਰੀ ਬੰਦਾ ਇਹ ਆਦਤ ਹੁੰਦੀ ਬੰਦੇ ਨੂੰ ਚੀਜ਼ ਜਿਹੜੀ ਜਮਾਂਦਰੂ ਚਲਾਉਂਦੇ ਰਹੀਏ ਨਾ, ਜਾਂ ਜਿਹਦੇ ਨਾਲ ਪੰਗੇ ਲੈਂਦੇ ਰਹੀਏ। ਹਾਂ, ਹਾਂ। ਆ ਬਈ ਬੈਲਟਾਂ ਜੀਆਂ ਡਿੱਗ ਨਾ ਪੈਣ, ਫੜ ਲਿਓ।
ਕਿਵੇਂ ਬਾਈ, ਰਿਵਿਊ ਦਿਓ ਮਾੜਾ ਜਿਹਾ ਚਲਾ ਕੇ, ਸਟਾਰਟਿੰਗ ਸਟੂਟਿੰਗ ਕਿਵੇਂ ਇਹਦੀ?
ਆਨੰਦ ਆ ਗਿਆ ਯਾਰ।
ਹੈਂ?
ਆਨੰਦ ਆ ਗਿਆ।
ਸਿਰਾ ਚੀਜ਼ ਆ। ਵਾਹ, ਠੀਕ ਆ।
ਕਰਾਓਗੇ ਤੁਸੀਂ ਸਾਨੂੰ, ਇਹ ਵੀ ਦਵਾਓਗੇ।
ਕੋਈ ਨਹੀਂ, ਲਾ ਦਿਆਂਗੇ।
ਇਹ ਲੈਣਾ ਮੈਂ, ਸੱਚੀ ਲੈਣਾ।
ਨਹੀਂ, ਵਧੀਆ ਲੈ ਲਾਂਗੇ ਆਪਾਂ ਉੱਥੋਂ ਹੀ। ਆ ਵੀ ਠੀਕ ਆ। ਕੱਸਤੀ ਕਹਿੰਦੇ ਗੱਭਰੂਆਂ ਨੇ ਟਾਪ ਲਿੰਕ, ਨਹੀਂ ਕੱਸੀ ਗਈ ਇਹ ਬਾਈ, ਨਹੀਂ, ਔਖਾ ਹੀ ਕੰਮ। ਕਿਵੇਂ ਸਨੋਵਰਾ ਫਿਰ, ਮਾਹੌਲ ਦੱਸ। ਹੈਂ?
ਇਹਦਾ ਵੱਡੀਆਂ ਗੱਲਾਂ ਹੋਣੀਆਂ, ਵੱਡੀਆਂ।
ਮਾਹੌਲ ਦੱਸ ਇਹਦਾ, ਇੱਕ ਨੰਬਰ ਆ ਨਾ?
ਗੱਭਰੂ ਨੌਜਵਾਨ ਖੇਤੀਬਾੜੀ ਕਰਨਗੇ। ਜੈ ਜਵਾਨ ਜੈ ਕਿਸਾਨ, ਨੋ ਫਾਰਮਰ ਨੋ ਫੂਡ।
ਗੱਗੂ ਓਏ, ਇੱਕ
ਤੇ ਲਾਸਟ ਤੇ ਜਿਹੜੇ ਵੀਰ ਸਾਡੀ ਇਹ ਵੀਡੀਓ ਵੇਖਣ ਡਏ ਆ, ਕਿਉਂਕਿ ਹੁਣ ਸਾਰਿਆਂ ਨੂੰ ਇਹ ਹੋਣਾ ਕਿ ਵੀਰੇ ਉਹਨਾਂ ਦਾ ਐਡਰੈਸ ਨਹੀਂ ਦੱਸਿਆ, ਇਹ ਕੋਟਕਪੂਰਾ, ਬਾਕੀ ਐਡਰੈਸ ਵੀਰੇ ਤੁਸੀਂ ਆਪ ਮੈਂਸ਼ਨ ਕਰੋ, ਨੰਬਰ ਮੈਂਸ਼ਨ ਕਰੋ ਤੇ ਕਿਹੜੇ ਕਿਹੜੇ ਆਪਣੇ ਕੋਲ ਇੰਪਲੀਮੈਂਟ ਮਿਲ ਜਾਂਦੇ ਆ।
ਕੋਟਕਪੂਰਾ ਵੀਰੇ ਮੋਗਾ ਰੋਡ ਆ, ਬਰਾੜ ਐਗਰੀ ਏਜੰਸੀ, ਨੀਅਰ ਲੱਡੂ ਦਾ ਢਾਬਾ, ਆਪੋਜ਼ਿਟ ਸੇਤੀਆ ਪੈਲਸ।
ਤੇ ਉਹ
ਅੰਮ੍ਰਿਤਸਰ ਬਾਈਪਾਸ ਦੇ ਬਿਲਕੁਲ ਨਜ਼ਦੀਕ ਆ।
ਇੰਪਲੀਮੈਂਟ ਕਿਹੜੇ ਕਿਹੜੇ ਮਿਲ ਜਾਂਦੇ, ਮਤਲਬ ਬੈਲਰ ਸ਼ੈਲਰ, ਕੁਛ ਜੋ ਕੁਛ, ਸਭ ਕੁਛ ਦੱਸੋ।
ਇੰਪਲੀਮੈਂਟ ਸਾਰੇ ਆਪਣੇ ਕੋਲੇ A to Z ਜਿਹੜੇ ਵੀ ਮੈਸ਼ੋ ਕੰਪਨੀ ਦੇ ਆਉਂਦੇ ਆ, ਸਪਰੈਡਰ ਤੋਂ ਲੈ ਕੇ ਬੇਲਰ ਤੱਕ ਹਰੇਕ ਚੀਜ਼ ਮਿਲਦੀ ਹੈ, ਰੂਟਾਵੇਟਰ।
ਬਾਕੀ ਬਈ ਜੇ ਕਿਸੇ ਨੂੰ ਨਾ ਵੀ ਪਤਾ ਲੱਗਾ ਵੇ, ਉੱਤੇ ਉਹ ਬੋਰਡ ਵਿਖਾਤਾ ਜੇ, ਨੰਬਰ ਵੀ ਉਹਦੇ ਉੱਤੇ ਆ ਗਿਆ ਜੇ, ਠੀਕ ਆ। ਤੇ ਬਾਕੀ ਤੁਹਾਨੂੰ ਇੱਧਰ ਆ ਵੇਖ ਲਓ, ਇਹ ਆਹ ਵੇਖ ਲਓ, ਆ ਬੈਲਰ ਖੜਾ ਜੇ, ਤੇ ਆਹ ਵੇਖ ਲਓ ਸਾਰਾ ਦੁਨੀਆ ਦਾ ਵੀ, ਉਹ ਵੇਖ ਲਓ, ਇੱਧਰੋਂ ਰਾਹ ਜਾ ਵੇਖ ਲੈਣਾ ਜੇ।
ਨੰਬਰ ਇੱਕ ਮੈਂਸ਼ਨ ਜ਼ਰੂਰ ਕਰੋ।
85917।
ਇੱਕ ਮਿੰਟ।
50006।
ਹਾਂਜੀ।
ਕਰ ਦਿਓ ਮੈਂਸ਼ਨ ਵੀਰੇ।
ਇਹ ਮੈਂ ਸਕਰੀਨ ਤੇ ਚਲਾ ਦੇਣਾ ਵੈਸੇ।
ਨੰਬਰ ਸਕਰੀਨ ਤੇ ਚਲਾ
ਸੋ ਇੰਸਟਾ ਆਈਡੀ ਤੇ ਵੀਰ ਉਹਨਾਂ ਦੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ, ਉਹ ਵੀ ਸਕਰੀਨ ਤੇ ਚਲਾ ਦਾਂਗੇ।
ਉਹ ਵੀ ਇੰਸਟਾ ਆਈਡੀ ਵੀ ਸਕਰੀਨ ਤੇ ਚਲਾਵਾਂਗੇ।
ਧੰਨਵਾਦ, ਬਾਕੀ ਵਲੌਗ ਐਂਡ ਘਰੇ ਕਰਾਂਗੇ।
ਯੈਸ। ਲਓ ਵੀ, ਹੁਣ ਮਸ਼ੀਨ ਆ ਗਈ ਘਰੇ, ਠੀਕ ਆ। ਮੰਮੀ ਹੋਣਾਂ ਨੇ
ਤੁਸੀਂ ਆਪਦੇ ਆਪਦੇ ਕਿੱਲੇ ਬੁੱਕ ਕਰਾ ਲਿਓ ਮੈਨੂੰ ਇੰਸਟਾ ਤੇ ਮੈਸੇਜ ਕਰਕੇ।
ਹਾਂ, ਜਿੰਨੇ ਜਿੰਨੇ ਵੀ ਭਾਈ ਮੱਕੀ ਬੀਜਣੀ ਆ ਆਉਣ ਵਾਲੇ ਟਾਈਮ ਦੇ ਵਿੱਚ, ਭਲਾ ਉਹ ਸਾਡੇ ਏਰੀਏ ਦੇ ਆ, ਭਲਾ ਸਾਡੇ ਏਰੀਏ ਤੋਂ ਦੂਰ ਆ। ਸਾਡੇ ਏਰੀਏ ਤੋਂ ਦੂਰ ਜੇ ਕਿਸੇ ਦਾ 200 ਏਕੜ ਦੇ 100 ਏਕੜ ਲਾਗੇ ਹੋਊਗਾ, ਫੇਰ ਅਸੀਂ ਆ ਜਾਂਗੇ, ਨਹੀਂ ਤੇ ਉਦੋਂ ਵੱਧ ਸਾਨੂੰ ਤੇਲ ਦਾ ਖਰਚਾ ਪੈ ਜਾਣਾ ਭਾਊ, ਔਖਾ ਹੋ ਜਾਂਦਾ ਕੰਮ। ਮੰਮੀ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਵਧੀਆ ਵਾ।
ਮੰਮੀ ਨੇ ਇੱਥੇ ਬਹਿ ਕੇ ਚਲਾਇਆ ਕਰਨੀ।
ਹੈਂ? ਤੋੜਨੀ ਆ ਗਾਂ ਇਹ?
ਵਾਲੇ ਸਾਡਾ ਜਿਹੜਾ ਜਗਦੀਪ ਸਿੰਘ ਖੋਸਾ, ਇਹਨਾਂ ਦੀ ਬਹੁਤ ਮਦਦ ਆ।
ਹਾਂਜੀ, ਇਹਨਾਂ ਦਾ ਪੂਰਾ ਯੋਗਦਾਨ ਆ ਸਾਨੂੰ ਆ ਮਸ਼ੀਨ ਲੈ ਕੇ ਦੇਣ ਦੇ ਵਿੱਚ। ਹਾਂਜੀ। ਤੇ ਸਾਨੂੰ ਇਹਨਾਂ ਨੇ ਪੂਰਾ ਵੀ ਸੰਤੁਸ਼ਟੀ, ਮਤਲਬ ਕਿ ਉਹ ਕੀ ਕਹਿੰਦੇ ਹੁੰਦੇ, ਐਪਰੀਸ਼ੀਏਟ ਕੀਤਾ ਇਹਨਾਂ ਨੇ ਸਾਨੂੰ ਮਸ਼ੀਨ ਲੈਣ ਦੇ ਵਿੱਚ।
ਤੇ ਅਸੀਂ ਸਾਡਾ ਮੱਝਾਂ ਵਾਲਾ ਹੁਣ ਕੰਮ ਰਹਿ ਗਿਆ ਬਸ, ਚੱਕ ਤੀ ਗਰੀਬੀ ਆਈ, ਬੀਜੇ ਵੀ ਆਪਦੀ ਮੱਕੀ ਆਪ ਹੀ ਕਰਨੀ ਤੇ ਵੱਢ ਵੀ ਆਪ ਹੀ ਲਿਆ ਕਰਨੀ।
ਆਪ ਹੀ ਵੱਢ ਲਿਆ ਕਰਨੀ।
ਤੇ ਸਾਨੂੰ ਟਰੈਕਟਰ ਮੁੱਲ ਹੁਣ ਮੰਗਣਾ ਨਹੀਂ ਪਿਆ ਕਰਨਾ, ਮੰਗਣਾ ਫੇਰ ਪਿਆ ਕਰਨਾ, ਦੋ ਟਰੈਕਟਰ ਬਿਨਾਂ ਸਰਦਾ।
ਸਰਦਾ ਨਹੀਂ ਭਾਜੀ ਉਹਦਾ, ਕਿਉਂਕਿ ਮੱਕੀ ਤੇ ਤਾਂ ਚਾਰ ਟਰੈਕਟਰ ਵੀ ਥੋੜੇ ਹੋ ਜਾਂਦੇ।
ਮੰਗ ਲਿਆ ਕਰਾਂਗੇ, ਉਹਨਾਂ ਨੇ ਕਿਹੜਾ ਨਾ ਕਰਨੀ ਆਪਾਂ।
ਇਹਨਾਂ ਨੂੰ ਵੀ ਕਹੀਏ ਇੱਕ 4x4 John Deere ਲਿਆਈਏ ਆਪਾਂ।
ਤੁਸੀਂ ਵੀ ਲਿਆਓ।
ਹਾਂ।
ਕਿਸ਼ਤਾਂ ਕਿਸ਼ਤਾਂ ਆਪੇ ਤਾਰਦੇ ਫਿਰੇ ਸਾਡੇ ਵਾਂਗੂ।
ਆਹੋ।
ਆਪੇ ਲੱਥ ਲੁੱਥ ਜਾਂਦੀਆਂ ਹੁੰਦੀਆਂ ਕਿਸ਼ਤਾਂ ਵੀ।
ਉਹ ਆਪੇ।
ਕੰਮ ਚੱਲਦਾ ਹੋਵੇ, ਕਿਸ਼ਤਾਂ ਆਪੇ ਹੀ ਲਹਿ ਜਾਂਦੀਆਂ ਹੁੰਦੀਆਂ।
ਹਾਂ।
ਜਿਵੇਂ ਗੱਡੀਆਂ ਦੀਆਂ ਲਹਿ ਗਈਆਂ, ਉਦੋਂ ਇਹਨਾਂ ਦੀਆਂ ਲਹਿ ਜਾਣਗੀਆਂ।
ਆਹ ਕੀਤੀਆਂ ਮਿਹਨਤਾਂ ਕੀਤੀਆਂ ਨੇ ਪੁੱਤ ਜੱਟ ਦੇ ਨੇ, ਦਾਈਓ ਦੇ। ਤੁਸੀਂ ਕਿੱਥੇ ਇੰਨੀ ਤਰੱਕੀ ਕਰ ਲੈਣੀ ਧਾਲੀਵਾਲ ਪਰਿਵਾਰ?
ਤੇ ਤੂੰ ਕਿੱਥੋਂ ਕਰ ਲੈਣੀ ਸੀ? ਜੇ ਮੈਂ ਨਾ ਹੁੰਦੀ ਤੇ ਕਰ ਤੂੰ ਵੀ ਨਹੀਂ ਸੀ ਜੇ ਮੇਰੇ ਨਾਲ ਹੀ ਆ, ਤੇਰਾ ਵੀ ਆ।
ਸੰਧੂ ਪਰਿਵਾਰ ਦੇ ਵਿੱਚ ਅਸੀਂ ਜਨਮ ਲਿਆ ਰੱਬੀ ਰੂਹਾਂ ਨੇ।
ਨਹੀਂ ਨਹੀਂ, ਐਡੀ ਨਹੀਂ ਗੱਲ ਗੱਗੂ, ਆਪਣੇ ਪਿਓ ਦਾਦਿਆਂ ਦਾ ਵੀ ਸ਼ੁਰੂ ਤੋਂ ਨਾਂ ਮੰਨਿਆ ਜਾਂਦਾ।
ਅਸੀਂ ਕੀ ਕਰੀਏ?
ਮੰਮੀ, ਦੱਸ ਦਾਦੇ ਬਾਰੇ।
ਨਾ ਹੈਗਾ ਕੀ?
ਤੂੰ ਕਾਹਤੋਂ ਚਤਰਾਉਣ ਡਈ ਏ? ਤੇ ਸਾਡਾ ਪਰਿਵਾਰ, ਆਪਦੇ ਪਰਿਵਾਰ ਦੀ ਕੋਈ ਮਿਸਾਲ ਦੇ।
ਮੇਰਾ ਪਰਿਵਾਰ ਵੀ ਬਥੇਰੀ
ਇਹਨਾਂ
ਲੱਸੀ ਪੀਣੇ ਤੁਸੀਂ ਆ।
ਲੱਸੀ ਪੀਣੇ।
ਇਹਨਾਂ ਦੇ ਓਏ ਬਲਦ ਓਏ।
ਸਾਗ ਵਾਲੀਆਂ ਤੌੜੀਆਂ ਚਲਾ ਚਲਾ ਕੇ ਮਾਰਦਾ ਹੁੰਦਾ ਸੀ, ਆਂਹਦਾ ਹੁੰਦਾ ਸੀ ਰੋਜ਼ ਸਾਗ ਧਰ ਲੈਂਦੀਆਂ ਵਾਂ।
ਤੇ ਉਹ ਤਾਂ ਅੱਜ ਵੀ ਅਸੀਂ ਵੀ ਮਾਰਦੇ ਆ, ਉਹ ਤਾਂ ਅੱਜ ਅਸੀਂ ਵੀ ਮਾਰਦੇ ਆ।
ਪੜਦਾਦਾ ਕਹਿੰਦੀ, ਤੁਹਾਡਾ ਪੜਦਾਦਾ।
ਸਾਡਾ ਪੜਦਾਦਾ ਤਾਂ ਹੀ ਸੜਦਾ ਸੀ, ਤੁਹਾਨੂੰ ਕੋਈ ਹੋਰ ਸਬਜ਼ੀ
ਮੇਰੇ ਆਉਣ ਤੋਂ ਪਹਿਲੋਂ, ਮੇਰੇ ਆਉਣ ਤੋਂ ਪਹਿਲੋਂ ਦੀ ਗੱਲ ਆ।
ਕੋਈ ਹੋਰ।
ਹਾਂ, ਮੇਰੇ ਆਏ
ਬਸ ਕਰ, ਗੱਲ ਬਦਲ ਗਈ। ਇਹ ਵਾ ਮੇਰੇ ਤੇ ਗੱਲ ਲੱਗ ਗਈ।
ਆਹੋ। ਇਹ ਤਾਂ ਹੁਣ ਵੀ ਫੇਰ ਪਰਸੋਂ ਚੌਥ ਫੇਰ ਸਾਗ ਧਰੀ ਜਾਂਦੀ ਸੀ।
ਮੈਂ ਸਾਗ ਖਵਾਈ ਗਈ ਹਾਂ।
ਸਾਗ ਹੀ ਖਵਾਈ ਗਈ। ਸਾਰੀ ਉਮਰ ਸਾਡੇ ਦਾਦੇ ਪੜਦਾਦਿਆਂ ਨੂੰ ਵੀ ਸਾਗ ਹੀ, ਸਾਨੂੰ ਵੀ।
ਉਹੀ ਤਾਂ ਗੱਲ ਆ।
ਮੈਂ ਤੁਹਾਡੇ ਦਾਦੇ ਪੜਦਾਦਿਆਂ ਦੀ ਆਣ ਕੇ ਸਬਜ਼ੀ ਬਦਲਤੀ ਸੀ।
ਐਡੀ ਕੀ ਲੋੜ ਆ? ਸਾਰੇ ਪਰਿਵਾਰ ਨੂੰ ਹੱਥ ਫੜ ਕੇ ਲੈ ਜਾਇਆ ਕਰੋ, ਪੱਠਿਆਂ ਛੱਡ ਦਿਆ ਕਰ, ਖਾ ਲਓ।
ਤੇ ਛੱਡ ਦਿਆ ਕਰੋ, ਲੈ ਜਾਇਆ ਕਰੋ ਹੁਣ ਤੁਹਾਨੂੰ ਵੀ।
ਹਾਂਜੀ, ਆ ਵੇਖ ਲਓ, ਫਸ ਗਈ ਨਾ।
ਹਾਂ।
ਇਹਨਾਂ ਤੇ ਇਹ ਤੇ ਸਾਰੀ ਉਮਰ ਉਹੀ ਇਹਨਾਂ ਦੀ ਗੱਲ ਹੈ, ਦਾਲ ਵਿੱਚ ਪਾਣੀ।
ਇਹਨਾਂ ਦੇ ਭਰਾਵਾ ਪਤਾ ਕੀ ਸੀ?
ਕੋਈ ਮੰਨ ਲਾ ਕੋਈ ਲੱਭਣਾ ਹੁੰਦਾ ਸੀ ਨਾ ਕੋਈ ਦਾਲ ਦੇ ਵਿੱਚੋਂ ਦਾਣਾ, ਮਾਰਨੀ ਪੈਂਦੀ ਸੀ।
ਮੈਂ ਤੈਨੂੰ ਦੱਸਦਾ। ਇਹਨਾਂ ਦੇ ਸਿਸਟਮ ਪਤਾ ਕੀ ਸੀ? ਇਹਨਾਂ ਕਨਾਲ ਥਾਂ ਬਲਦਾਂ ਨਾਲ ਵਾਹ ਕੇ ਬਾਅਦ ਚੋਂ ਕਿੱਲੋ ਕੁ ਲੱਸੀ ਪੀ ਲਈ, ਫੇਰ ਕਨਾਲ ਥਾਂ ਬਲਦਾਂ ਨਾਲ ਵਾਹ ਕੇ ਫੇਰ ਕਿੱਲੋ ਚਾਹ ਪੀ ਲਈ, ਫੇਰ ਕਨਾਲ ਥਾਂ।
ਉਹ ਸੌਖੇ ਸੀ, ਸਾਡੇ ਵਾਂਗੂ ਗੋਗੜਾ।
ਲਓ ਵੀ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਮੰਮੀ ਤੇ ਗੱਗੂ ਦੀ ਨੋਕ ਝੋਕ ਚੱਲੀ ਜਾਣੀ, ਇਹਨਾਂ ਨੇ ਕਦੇ ਨਹੀਂ ਸੰਤੁਸ਼ਟ ਹੋਣਾ ਚੀਜ਼ਾਂ ਦੇ ਉੱਤੋਂ, ਠੀਕ ਨਹੀਂ? ਵਿੱਚੇ ਹੀ ਕੰਮ ਸਾਰੇ ਖਿਲਾਰ ਦਿੰਦੇ ਆ ਇਹ। ਤੇ ਹਲੇ ਆਹ ਵੇਖ ਲਓ, ਟਰੈਕਟਰ ਦੇ ਉੱਤੇ ਪੱਲੀ ਪਾਈ ਆ, ਜਦੋਂ ਲਾਵਾਂਗੇ ਤਾਂ ਵੇਖਾਂਗੇ। ਤੇ ਮਸ਼ੀਨ ਹੁਣ ਜਿੱਦਣ ਚੱਲੂਗੀ, ਉਦਣ ਇੱਕ ਦਿਨ ਉਹ ਵੀਰ ਹੋਣੀ ਆਪਾਂ ਨੂੰ ਆਣ ਕੇ ਸੱਚ ਇਹਦਾ ਸਾਰਾ ਡੈਮੋ ਵਗੈਰਾ ਸਾਰਾ ਫੇਰ ਦੇ ਕੇ ਜਾਣਗੇ ਕਿ ਇਹਨੂੰ ਕਿੱਥੇ ਕਿੱਥੇ ਸੈੱਟ ਕਰਨਾ ਮੱਕੀ ਦੇ ਅਕੋਰਡਿੰਗ। ਬਾਕੀ ਇਹ ਇਸੇ ਹੀ ਵੀ ਜਿਵੇਂ ਹੋਰ ਇਹਨਾਂ 'ਚ ਚੀਜ਼ਾਂ ਨਾ ਚੇਂਜ ਕਰਨ ਵਾਸਤੇ ਇਹ ਮਟਰ ਵੀ ਬਈ ਬੀਜਦੀ ਆ, ਜੇ ਕਿਸੇ ਨੇ ਮਟਰ ਬੀਜਾਉਣੇ।
ਫਸਲ ਬੀਜਦੀ।
400 ਫਸਲ ਬੀਜਦੀ, ਪਰ ਮੈਨੂੰ ਤੇ ਨਹੀਂ ਪਤਾ। ਇਹ ਮਟਰ ਬੀਜ ਦਿੰਦੀ ਆ ਤੇ ਛੋਲੇ ਬੀਜ ਦਿੰਦੀ ਆ ਤੇ ਮੱਕੀ ਬੀਜ ਦਿੰਦੀ ਆ। ਜੇ ਕਿਸੇ ਨੇ ਵੀ ਸਰੋਂ ਲਈ ਇਹਦੀ ਡਿਸਕ ਬਦਲਣੀ ਪੈਂਦੀ ਨਾ, ਉਹ ਗੇਅਰ ਵੀ ਬਦਲਣੇ ਪੈਂਦੇ ਇਹਦੇ। ਤੇ ਬਾਕੀ ਇਸੇ ਗੇਅਰ ਦੇ ਉੱਤੇ ਹੀ ਇਹ ਮੱਕੀ, ਦੂਜੇ ਮਟਰ ਤੇ ਛੋਲੇ।
ਮੂੰਗਫਲੀ ਵੀ ਬੀਜਦੀ ਆ।
ਮੂੰਗਫਲੀ ਕਿੰਨੇ ਬੀਜਣੀ ਇੱਥੇ ਗਾਂ?
ਮੂੰਗਫਲੀ ਬੀਜਣ ਵਾਲੇ ਵੀ ਬਥੇਰੇ ਲੋਕ ਹੁੰਦੇ ਆ।
ਠੀਕ ਆ ਜੀ।
ਥੋੜੇ ਨਹੀਂ ਹੁੰਦੇ ਗੇ, ਬਥੇਰੇ ਹੈਗੇ ਨੇ।
ਹਾਂ, ਪਰ ਇਹ ਬਹੁਤ ਘੈਂਟ ਚੱਲਦੀ ਇਹ ਚੀਜ਼ਾਂ ਤੇ।
ਹਾਂ।